ਦਲਜੀਤ ਸਿੰਘ ਜੀ, ਤਰਨਤਾਰਨ ਜਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ, ਜਿਸ ਵਿੱਚ ਬਾਜੀ ਆਮ ਆਦਮੀ ਪਾਰਟੀ ਨੇ, ਸੱਤਾ ਧਿਰ ਨੇ ਮਾਰ ਲਈ ਹੈ। ਕਿਵੇਂ ਦੇਖਦੇ ਹੋ ਜੋ ਇਹ ਨਤੀਜੇ ਆਏ ਨੇ ਤਰਨਤਾਰਨ ਚੋਣਾਂ ਦੇ, ਕਿ ਆਮ ਆਪ ਪਾਰਟੀ ਜੋ ਸੱਤਾ ਦੇ ਵਿੱਚ ਹੈ ਉਹਨਾਂ ਨੇ ਹੀ ਸੀਟ ਇਹ ਕੱਢ ਲਈ ਹੈ? ਇਸ ਤੋਂ ਬਾਅਦ Akali ਦਲ ਬਾਦਲ, ਜਿਸ ਦੀ ਕਹਿ ਲਓ ਕਿ ਹੁਣ ਜੋ ਪੋਲੀਟੀਕਲੀ ਜੋ ਦੇਖਿਆ ਜਾ ਰਿਹਾ ਸੀ ਕਿ ਉਹਨਾਂ ਦੀ ਐਕਟੀਵਿਟੀ, ਉਹਨਾਂ ਦਾ ਹੁਣ ਵੋਟ ਆਧਾਰ ਜਿਸ ਤਰੀਕੇ ਨਾਲ ਘਟਿਆ ਸੀ, ਕਿ ਲੱਗਦਾ ਕਿ ਦੁਬਾਰਾ ਉਭਾਰ ਹੋ ਰਿਹਾ ਹੈ। ਬਾਕੀ ਵੀ ਜੋ ਉਮੀਦਵਾਰ ਨੇ ਉਹਨਾਂ ਬਾਰੇ ਕੀ ਕਹੋਗੇ? ਦਰਸ਼ਕਾਂ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ ਅੱਜ ਦੇ ਚੋਣ ਨਤੀਜਿਆਂ ਉੱਤੇ ਜੀ।
ਹਾਂਜੀ, ਬਿਲਕੁਲ ਬਿਲਕੁਲ। ਤਰਨਤਾਰਨ ਜਿਮਣੀ ਚੋਣਾਂ ਹੋ ਗਈਆਂ, ਨਤੀਜੇ ਆ ਚੁੱਕੇ ਨੇ। ਹਰਮੀਤ ਸਿੰਘ ਸੰਧੂ ਜਿਹੜੇ ਆ ਉਹ ਬਾਜੀ ਮਾਰ ਗਏ ਨੇ ਆਮ ਆਦਮੀ ਪਾਰਟੀ ਵੱਲੋਂ। ਸੋ ਦੂਸਰੇ ਨੰਬਰ ਦੇ ਉੱਤੇ ਉਹ ਪਾਰਟੀ Akali ਦਲ ਬਾਦਲ, ਜਿਨ੍ਹਾਂ ਦਾ ਗ੍ਰਾਫ ਦਿਨੋਂ ਦਿਨ ਡਿੱਗਦਾ ਹੋਇਆ ਨਜ਼ਰ ਆ ਰਿਹਾ ਸੀ, ਤੇ ਉਹਨਾਂ ਨੂੰ ਵੀ ਇੱਕ ਪੰਪ ਜਿਹਾ ਜਿਹੜਾ ਹੈਗਾ ਉਹ ਮਿਲ ਗਿਆ, ਹੁੰਗਾਰਾ ਮਿਲ ਗਿਆ 27 ਵਾਸਤੇ। ਮੈਨੂੰ ਲੱਗਦਾ ਵੀ ਉਹ ਵੀ ਹੁਣ ਕਮਰ ਕੱਸੇ ਕੱਸ ਲੈਣਗੇ। ਤੇ ਤੀਸਰੇ ਨੰਬਰ ਤੇ ਮਨਦੀਪ ਸਿੰਘ ਰਹੇ ਨੇ, ਸੰਦੀਪ ਸਿੰਘ ਸਨੀ ਦੇ ਭਰਾ, ਜਿਨ੍ਹਾਂ ਦੇ ਜਿੱਤਣ ਦੀ ਉਮੀਦ ਬਹੁਤ ਜ਼ਿਆਦਾ ਲਗਾਈ ਜਾ ਰਹੀ ਸੀ, ਪਰ ਉਹ ਤੀਸਰੇ ਨੰਬਰ ਦੇ ਉੱਤੇ ਰਹੇ ਨੇ, ਹਨਾ। ਸੋ ਆਮ ਪੰਥਕ ਹਲਕਿਆਂ ਦੇ ਵਿੱਚ ਇਹ ਗੱਲਬਾਤ ਦੀ ਚਰਚਾ ਸੀ ਜਾਂ ਆਮ ਲੋਕਾਂ ਦੇ ਵਿੱਚ ਜਿਹੜੇ ਸਰਵੇ ਵੀ ਵੇਖਣ ਨੂੰ ਮਿਲੇ ਕਿ ਮਨਦੀਪ ਸਿੰਘ ਜਿਹੜੇ ਨੇ ਉਹ ਜਿੱਤ ਜਾਣਗੇ ਇਹ ਸੀਟ। ਆਮ ਆਦਮੀ ਪਾਰਟੀ ਦੀ ਜਿਹੜੀ ਪਿਛਲੀ 4 ਕੁ ਸਾਲ ਦੀ ਕਾਰਗੁਜ਼ਾਰੀ ਹੈ ਉਹਦੇ ਤੋਂ ਲੋਕ ਨਾ ਖੁਸ਼ ਨੇ, ਇਸ ਕਰਕੇ ਇਹ ਸੀਟ ਜਿਹੜੀ ਆ ਉਹ ਨਹੀਂ ਜਿੱਤੀ ਜਾਏਗੀ, ਜਦਕਿ ਜਿੱਤ ਗਿਆ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ। ਸੋ ਉਹਦੇ ਕਾਰਨ ਕਿਤੇ ਨਾ ਕਿਤੇ ਇਹ ਵੀ ਮੰਨੇ ਜਾ ਸਕਦੇ ਨੇ, ਜ਼ਿਆਦਾਤਰ ਇਹ ਹੁੰਦਾ, ਜ਼ਿਆਦਾਤਰ ਜੇ ਮੈਂ ਕਹਿ ਸਕਦਾ ਮੋਸਟਲੀ ਉਹ ਹੁੰਦਾ ਵੀ ਜਿਹੜੀ ਧਿਰ ਦੀ ਸਰਕਾਰ ਸਟੇਟ ਦੇ ਵਿੱਚ ਹੁੰਦੀ ਹੈ ਉਹਨਾਂ ਦੇ ਐਮਐਲਏ ਜਿੱਤ ਜਾਂਦੇ ਹੁੰਦੇ ਨੇ, ਉਹਨਾਂ ਦੇ ਸਰਪੰਚ ਜਿੱਤ ਜਾਂਦੇ ਹੁੰਦੇ ਨੇ, ਉਹਨਾਂ ਦੇ ਐਮਸੀ ਜਿੱਤ ਜਾਂਦੇ ਹੁੰਦੇ ਆ। ਸੋ ਜਿਹਦੀ ਸਰਕਾਰ ਦੇਸ਼ ਦੇ ਵਿੱਚ ਹੁੰਦੀ ਹੈ ਤੇ ਕਈ ਵਾਰੀ ਉਹਨਾਂ ਦੇ ਐਮਪੀ ਜਿੱਤ ਜਾਂਦੇ ਹੁੰਦੇ ਨੇ। ਸੋ ਇਹ ਇੱਕ ਆਪਾਂ ਕਹੀਏ ਵੀ ਤਰੀਕਾ ਚੱਲਦਾ ਆ ਰਿਹਾ, ਕਿਉਂਕਿ ਉਹਨਾਂ ਦੇ ਕੋਲ ਸਾਰੀ ਸਮੱਗਰੀ ਹੁੰਦੀ ਹੈ, ਉਹਨਾਂ ਦੇ ਕੋਲ ਪ੍ਰਸ਼ਾਸਨ ਕੰਮ ਕਰਨ ਵਾਸਤੇ ਹੁੰਦਾ, ਵਲੰਟੀਅਰ ਜ਼ਿਆਦਾ ਹੁੰਦੇ ਨੇ, ਸਰਮਾਇਆ ਹੁੰਦਾ, ਲੋਕ ਹੁੰਦੇ ਨੇ। ਸੋ ਹਰ ਤਰੀਕੇ ਦੇ ਨਾਲ ਉਹ ਜਿਹੜਾ ਜ਼ੋਰ ਲਗਾ ਕੇ ਤੇ ਉਹ ਸੀਟ ਜਿਹੜੇ ਆ ਜਿੱਤ ਲੈਂਦੇ ਹੁੰਦੇ ਆ। ਜਿਮਨੀ ਚੋਣ 'ਚ ਤਾਂ ਹੁੰਦਾ ਵੀ ਇਸ ਤਰ੍ਹਾਂ ਨਾ ਭਈ ਸਾਰੇ ਪੰਜਾਬ ਦੀ ਲੈ ਲਓ, ਜਿੰਨੇ ਐਮਐਲਏ ਨੇ 92 ਤੇ 92, ਉਹ ਸਾਰਿਆਂ ਨੇ ਜ਼ੋਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਦਿਖਾਣਾ ਹੁੰਦਾ। ਜਦੋਂ ਆਮ ਚੋਣਾਂ ਹੁੰਦੀਆਂ ਫਿਰ ਜ਼ੋਰ ਜਿਹੜਾ ਹੈਗਾ ਉਹ ਖਿੰਡਵਾਂ ਲੱਗਦਾ ਹੁੰਦਾ, ਪਰ ਜਦੋਂ ਜਿਮਣੀ ਚੋਣਾਂ ਹੋਣ ਤੇ ਸਾਰੀ ਜਿਹੜੀ ਹੈ ਸਰਕਾਰ ਜਿਹੜੀ ਹੈ, ਜਿੰਨੇ ਉਹਦੇ ਨੁਮਾਇੰਦੇ ਨੇ, ਐਮਐਲਏ ਹੋ ਗਏ ਜਾਂ ਉਹਨਾਂ ਦੇ ਹੋਰ ਵਲੰਟੀਅਰ ਹੋ ਗਏ, ਉਹ ਸਾਰੇ ਇੱਕ ਜਗ੍ਹਾ ਜਾ ਕੇ ਬਹਿ ਜਾਂਦੇ ਹੁੰਦੇ ਆ। ਜਿਸ ਤਰੀਕੇ ਨਾਲ bhagwant mann ਹੋਰੀ, ਅਰਵਿੰਦ ਕੇਜਰੀਵਾਲ ਹੋਰੀ, ਉਹ ਸਾਰੇ ਹੀ ਜਿਹੜੇ ਆ ਪਾਵਰ ਜਿਹੜੀ ਹੈ ਝੋਂਕੀ ਗਈ ਜਿਮਣੀ ਚੋਣਾਂ ਦੇ ਵਿੱਚ ਜਿਹੜੀ ਤਰਨਤਾਰਨ ਦੇ ਵਿੱਚ ਹੋਈਆਂ। ਸੋ ਕਿਤੇ ਨਾ ਕਿਤੇ ਉਸ ਚੀਜ਼ ਦਾ ਫਾਇਦਾ ਆਮ ਆਦਮੀ ਪਾਰਟੀ ਲੈ ਗਈ ਹੈ ਤੇ ਹਰਮੀਤ ਸਿੰਘ ਸੰਧੂ ਹੋਰੀ ਜਿਹੜੇ ਨੇ ਉਹ ਬਣ ਗਏ ਆ। ਹੁਣ ਗੱਲ ਕਰੀਏ Akali ਦਲ ਬਾਦਲ ਦੀ। Akali ਦਲ ਬਾਦਲ ਜਿਹਦੇ ਕੋਲ ਸਿਰਫ 2 ਸੀਟਾਂ ਸੀ ਪਿਛਲੇ ਸਮੇਂ ਦੇ ਵਿੱਚ ਜੇ ਆਪਾਂ ਗੱਲ ਕਰੀਏ punjab ਵਿਧਾਨ ਸਭਾ ਦੀਆਂ, ਤੇ ਆ ਹੁਣ ਉਹਨਾਂ ਕੋਲ ਇੱਕ ਹੋਰ ਸੀਟ ਆ ਗਈ ਹੈ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਪਿਛਲੇ ਤਕਰੀਬਨ 1.5 ਸਾਲ ਤੋਂ ਜਿਹੜੀ ਸ਼੍ਰੋਮਣੀ Akali ਦਲ ਬਾਦਲ ਹੈ ਉਹਨਾਂ ਦੇ IT cell ਕਿਤੇ ਨਾ ਕਿਤੇ ਬਹੁਤ ਐਕਟਿਵ ਹੋਏ ਨੇ। ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਜ਼ੈਂਸ ਤੁਸੀਂ ਦੇਖੋ ਵੱਧ ਗਈ ਹੈ। ਉਹਨਾਂ ਦੇ ਨਾਮ ਦੇ ਫੇਸਬੁੱਕ ਪੇਜਿਸ ਜਾਂ ਵਿਦੇਸ਼ਾਂ ਦੇ ਵਿੱਚ ਟਿਕਟੌਕ ਲਾਈਵ ਜਿਹੜੇ ਨੇ ਲਗਾਤਾਰ ਉਹਨਾਂ ਦੇ ਚੱਲ ਰਹੇ ਆ। ਸੋ ਉਹਨਾਂ ਨੇ ਸ਼ਾਇਦ ਇਹਦੇ ਉੱਤੇ ਵੀ ਵਰਕ ਕਰਨਾ ਸ਼ੁਰੂ ਕਰ ਦਿੱਤਾ ਹੈ। ਬਾਕੀ ਹੜ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਪੈਸੇ ਵੰਡਦੇ ਹੋਏ ਦਿਖਾਇਆ ਗਿਆ, ਲੋਕਾਂ ਦੀ ਮਦਦ ਕਰਦੇ ਦਿਖਾਇਆ ਗਿਆ, ਉਹ ਵੀ ਕਿਤੇ ਨਾ ਕਿਤੇ ਪੋਜ਼ਿਟਿਵ ਜਿਹੜੀ ਚੀਜ਼ ਹੈ ਉਹ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਭੁਗਤ ਗਈ ਹੈ, ਜਿਹਦੇ ਨਾਲ ਇਹਨਾਂ ਦਾ ਗ੍ਰਾਫ ਜਿਹੜਾ ਹੈਗਾ ਥੋੜਾ ਕਿਤੇ ਨਾ ਕਿਤੇ ਸੁਧਰਿਆ। ਪਰ ਹੁਣ 27 ਦੇ ਵਿੱਚ ਕੀ ਬਣਦਾ ਇਹ ਤਾਂ ਹਜੇ ਲੰਬੀਆਂ ਗੱਲਾਂ ਨੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਲਓ ਜੀ ਹੁਣ ਜੇ ਇਹ ਕਹਿ ਦੋ ਵੀ ਹਰਮੀਤ ਸਿੰਘ ਸੰਧੂ ਜਿੱਤੇ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਜੇ Akali Dal ਦੂਸਰੇ ਨੰਬਰ ਦੇ ਉੱਤੇ ਹੈ ਤਾਂ ਇਹਦਾ ਮਤਲਬ ਵੀ ਇਹਨਾਂ ਦੀ ਸਰਕਾਰ ਵੀ ਬਣ ਸਕਦੀ ਹੈ। 27 ਦੀਆਂ ਜਿਹੜੀਆਂ ਚੋਣਾਂ ਨੇ ਨਾ ਉਹ ਬਿਲਕੁਲ ਵੱਖਰੀਆਂ ਹੋਣਗੀਆਂ, ਡਿਫਰੈਂਟ ਹੋਣਗੀਆਂ। ਉਹ ਤੁਸੀਂ ਆਉਂਦੇ ਸਮੇਂ ਦੇ ਵਿੱਚ ਦੇਖੋਗੇ, ਆਪਾਂ ਵੀ ਆਪਣੇ ਦਰਸ਼ਕਾਂ ਨੂੰ ਦੱਸਦੇ ਜਾਵਾਂਗੇ। ਹੁਣ ਗੱਲ ਕਰੀਏ ਮਨਦੀਪ ਸਿੰਘ ਦੀ। ਸੰਦੀਪ ਸਿੰਘ ਸਨੀ ਦੇ ਭਰਾ ਨੇ ਤੇ ਇਹਨਾਂ ਦਾ ਜਿਹੜਾ ਹੈਗਾ ਜਿੱਤਣ ਦੀ ਆਸ ਲਾਈ ਜਾ ਰਹੀ ਸੀ ਕਿ ਇਹ ਸੀਟ ਤੋਂ ਜਿੱਤ ਜਾਣਗੇ, ਪਰ ਤੀਸਰੇ ਨੰਬਰ ਦੇ ਉੱਤੇ ਆ ਗਏ ਨੇ। ਪਰ ਇਹਦੇ ਵਿੱਚ ਇੱਕ ਪੋਜ਼ਿਟਿਵ ਗੱਲ ਇਹ ਹੋਈ ਹੈ ਵੀ ਤੀਸਰੇ ਨੰਬਰ ਦੇ ਉੱਤੇ ਆਉਣਾ, congress ਅਤੇ bjp ਨੂੰ ਪਛਾੜ ਕੇ ਇਹ ਤੀਸਰੇ ਨੰਬਰ ਦੇ ਉੱਤੇ ਆਏ ਨੇ। ਠੀਕ ਹੈ ਜੀ। ਸੋ ਇਹਦੇ ਵਿੱਚ ਇਹ ਪੋਜ਼ਿਟਿਵ ਚੀਜ਼ ਜਿਹੜੀ ਹੈਗੀ ਹੈ, ਤੇ ਨੈਗੇਟਿਵ ਚੀਜ਼ ਇਹ ਹੈ ਕਿ ਭਾਵੇਂ ਪੰਥਕ ਉਮੀਦਵਾਰ ਮਨਦੀਪ ਸਿੰਘ ਸੀ, ਪਰ ਕਿਤੇ ਨਾ ਕਿਤੇ ਪੰਜਾਬ ਵਿੱਚ ਪੰਥਕਾਂ ਦਾ ਆਪਸੀ ਫੁੱਟ, ਪੰਥਕਾਂ ਦੇ ਵਿੱਚ ਜਿਹੜੀ ਆਪਸੀ ਫੁੱਟ ਹੈਗੀ ਹੈ। ਹੁਣ ਮਨਦੀਪ ਸਿੰਘ ਦੀ ਉਹ ਗੱਲ ਕਰ ਲਓ ਤਾਂ ਇੰਡੀਪੈਂਡੈਂਟ, ਮਤਲਬ ਕਿ ਉਹ ਕਿਸੇ ਵੀ ਪਾਰਟੀ ਦੇ ਆਪਾਂ ਕਹੀਏ ਕਿ ਪੰਥਕ ਪਾਰਟੀ ਵੱਲੋਂ ਨਹੀਂ ਲੜੇ, ਜਦ ਕਿ ਆਪਣੇ ਤੌਰ ਦੇ ਉੱਤੇ ਉਹ ਇਲੈਕਸ਼ਨ ਲੜੇ ਆ, ਉਹਨਾਂ ਨੂੰ ਪਾਰਟੀਆਂ ਸਪੋਰਟ ਕਰ ਰਹੀਆਂ ਸੀ। ਸੋ ਸਪੋਰਟ ਵੀ ਕਿੰਨੀਆਂ ਕਰ ਰਹੀਆਂ। ਹੁਣ ਤੁਹਾਨੂੰ ਯਾਦ ਹੋਣਾ ਕਿ ਇਹਨਾਂ ਚੋਣਾਂ ਤੋਂ ਪਹਿਲਾਂ ਦੀ ਗੱਲ ਹੈ ਕਿ ਜਦੋਂ ਜਿਹੜੇ ਬਾਗੀ ਧੜਾ ਜਿਹੜਾ ਆਪਣੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਉਹ ਬਣ ਗਿਆ, ਜਦੋਂ ਇਧਰੋਂ ਵਾਰਸ ਪੰਜਾਬ ਦੇ ਬਣ ਗਈ, ਤਾਂ ਅਸੀਂ ਉਹਦੇ ਉੱਤੇ ਇੱਕ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਗੱਲ ਕਹੀ ਸੀ ਵੀ ਜੇ ਤਾਂ ਇਹ ਸਾਰੇ ਇਕੱਠੇ ਹੋ ਜਾਂਦੇ ਆ ਤਾਂ ਫਿਰ ਤਾਂ ਇੱਕ ਪੰਥਕ ਧਿਰ ਵੱਡੀ ਉੱਭਰ ਕੇ ਸਾਹਮਣੇ ਆ ਸਕਦੀ ਹੈ, ਪਰ ਜੇ ਇਹੀ ਖਿੰਡੇ ਰਹੇ, ਪੰਥ ਦਾ ਰੌਲਾ ਉਹ ਪਾਉਣ, ਪੰਥ ਦਾ ਰੌਲਾ ਇਹ ਪਾਉਣ, ਪਰ ਆਪਸ ਦੇ ਵਿੱਚ ਬਣੇ ਨਾ, ਤਾਂ ਫਿਰ ਕਿਤੇ ਨਾ ਕਿਤੇ ਤੀਸਰੀ ਧਿਰ ਉਹਦਾ ਫਾਇਦਾ ਲੈ ਜਾਊਗੀ, ਜੋ ਕਿ Akali Dal ਲੈ ਗਿਆ। ਹੁਣ ਵੀ ਇਹ ਗੱਲ ਸੋਚਣ ਦੀ ਲੋੜ ਹੈ। ਬੇਸ਼ੱਕ ਕਿਹਾ ਗਿਆ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿ ਸਾਡਾ ਵੀ ਸਮਰਥਨ ਹੈ, mann ਦਲ ਨੇ ਆਪਣਾ ਬੰਦਾ ਨਹੀਂ ਖੜਾ ਕੀਤਾ, ਉਹ ਕਹਿੰਦੇ ਸਾਡਾ ਵੀ ਸਮਰਥਨ ਹੈ, ਪਰ ਕਿਤੇ ਨਾ ਕਿਤੇ ਆਪਸੀ ਫੁੱਟ ਕਾਰਨ ਬਣੀ ਹੈ ਮਨਦੀਪ ਸਿੰਘ ਦੇ ਹਾਰਨ ਦਾ, ਜੋ ਕਿ ਨਹੀਂ ਸੀ ਹੋਣੀ ਚਾਹੀਦੀ। ਇਸ ਗੱਲ ਤੋਂ ਸਿੱਖਣ ਦੀ ਵੀ ਲੋੜ ਹੈ। ਜੇ ਵਾਰਸ ਪੰਜਾਬ ਦੇ ਜਥੇਬੰਦੀ, ਬੇਸ਼ੱਕ ਅਸੀਂ ਇਸ ਗੱਲ ਨਾਲ ਵੀ ਨਹੀਂ ਸਹਿਮਤ ਹੈ ਕਿ ਉਹ ਚੋਣਾਂ ਦੇ ਵਿੱਚ ਜਾਣ, ਭਾਈ ਅੰਮ੍ਰਿਤਪਾਲ ਸਿੰਘ ਉਹ ਇਲੈਕਸ਼ਨ ਸਿਸਟਮ ਦੇ ਵਿੱਚ ਜਾਣ, ਪਰ ਫਿਰ ਵੀ ਜੇ ਉਹਨਾਂ ਨੇ ਮਨ ਬਣਾ ਲਿਆ ਤਾਂ ਉਹਨਾਂ ਨੂੰ ਵੀ ਚਾਹੀਦਾ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਚਾਹੀਦਾ ਕਿ ਇੱਕ ਵੱਡਾ ਧੜਾ, ਵੱਡੀ ਪਾਰਟੀ ਜਿਹੜੀ ਆ ਉਹ ਇਕੱਠੇ ਹੋ ਕੇ ਬਣਾਈ ਜਾਵੇ, ਅਦਰਵਾਈਜ਼ ਦੂਜੀਆਂ ਪਾਰਟੀਆਂ ਉਹਦਾ ਫਾਇਦਾ ਲੈ ਜਾਂਦੀਆਂ। ਹੁਣ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ, ਭਾਈ ਬਲਦੇਵ ਸਿੰਘ ਵਡਾਲਾ ਇਸ ਗੱਲ ਨੂੰ ਇੱਕ ਮਿਸ਼ਨ ਬਣਾ ਕੇ ਚੱਲ ਰਹੇ ਨੇ ਕਿ ਲਓ ਜੀ, ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣਾ ਅਸੀਂ। ਉਹ ਤੁਸੀਂ ਦੇਖੋ ਵੀ ਇਲੈਕਸ਼ਨਾਂ ਦੇ ਵਾਸਤੇ ਜਾਂ ਦਿੱਲੀ ਕਮੇਟੀ 'ਚ ਕਦੀ ਲੜਦੇ ਨੇ, ਕਦੀ ਕੋਈ ਪ੍ਰਚਾਰ ਕਰਦੇ ਨੇ, ਉਹਨਾਂ ਦਾ ਇੱਕੋ ਹੀ ਏਜੰਡਾ ਹੈ ਕਿ ਸ਼੍ਰੋਮਣੀ ਕਮੇਟੀ ਆਜ਼ਾਦ ਕਰਵਾ ਲਓ ਤਾਂ ਪੰਥ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਬੇਸ਼ੱਕ ਇਹ ਗੱਲ ਗਲਤ ਹੈਗੀ ਹੈ, ਇੱਦਾਂ ਮਸਲੇ ਹੱਲ ਨਹੀਂ ਹੋਣੇ, ਪਰ ਮੈਂ ਉਹਨਾਂ ਦੀ ਗੱਲ ਕਰ ਰਿਹਾ। ਦੂਸਰੇ ਪਾਸੇ ਨੇ ਭਾਈ ਰਣਜੀਤ ਸਿੰਘ, ਜਥੇਦਾਰ ਰਣਜੀਤ ਸਿੰਘ, ਜਿਹੜੇ ਕਿਸੇ ਸਮੇਂ ਜੇਲ੍ਹ ਕੱਟ ਕੇ ਆਏ, ਉੱਥੋਂ ਜਥੇਦਾਰ ਬਣੇ ਤੇ ਹੁਣ ਉਹਨਾਂ ਨੇ ਵੀ ਇੱਕ ਆਪਣਾ ਧੜਾ ਬਣਾਇਆ ਹੋਇਆ। ਉਹ ਵੀ ਇਹ ਗੱਲ ਕਹਿੰਦੇ ਨੇ ਕਿ ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਲਓ, ਬਾਦਲਾਂ ਦੇ ਚੰਗਲ ਚੋਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਲਓ। ਮਤਲਬ ਨਾਅਰਾ ਬਲਦੇਵ ਸਿੰਘ ਵਡਾਲਾ ਦਾ ਵੀ ਉਹੀ ਹੈ, ਜਥੇਦਾਰ ਰਣਜੀਤ ਸਿੰਘ ਦਾ ਵੀ ਉਹੀ ਹੈ, ਪਰ ਇਹ ਦੋਨੋਂ ਧਿਰਾਂ ਵੱਖਰੀਆਂ ਵੱਖਰੀਆਂ ਨੇ, ਇੱਕ ਨਹੀਂ ਹੁੰਦੀਆਂ। ਮਤਲਬ ਜੇ ਤੁਹਾਡਾ ਮਿਸ਼ਨ ਹੀ ਇੱਕ ਹੈ ਕਿ ਤੁਸੀਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਹੈ ਤੇ ਤੁਸੀਂ ਆਪਸ ਦੇ ਵਿੱਚ ਤਾਂ ਇਕੱਠੇ ਨਹੀਂ ਹੋ ਰਹੇ, ਤਾਂ ਇਹ ਚੀਜ਼ ਤਾਂ ਪੰਥ ਦੇਖਦਾ ਹੈ ਨਾ ਕਿ ਪੰਥ ਨੂੰ ਵੀ ਪਤਾ ਲੱਗਦਾ ਵੀ ਇਹ ਭਾਈ ਆਪਸ 'ਚ ਹੀ ਇਕੱਠੇ ਨਹੀਂ ਆ। ਉਹ ਵੀ ਕਹਿੰਦੇ ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਲਓ ਤਾਂ ਸਿੱਖਾਂ ਦਾ ਭਲਾ ਹੋ ਜੂ, ਜਥੇਦਾਰ ਰਣਜੀਤ ਸਿੰਘ ਵੀ ਕਹਿੰਦੇ ਬਾਦਲਾਂ ਤੋਂ ਛੁਟਕਾਰਾ ਪਾ ਲਓ, ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਲਓ, ਪੰਥ ਦਾ ਭਲਾ ਹੋ ਜੂ, ਜਦ ਕਿ ਆਪਸ 'ਚ ਇਕੱਠੇ ਨਹੀਂ ਹੈ। ਇਸੇ ਤਰੀਕੇ ਦੇ ਨਾਲ ਪੰਥ ਪੰਥ ਕੂਕਣ ਵਾਲੀਆਂ ਰਾਜਨੀਤਿਕ ਪਾਰਟੀਆਂ, ਬੇਸ਼ੱਕ ਸ਼੍ਰੋਮਣੀ Akali Dal ਅੰਮ੍ਰਿਤਸਰ ਹੋਵੇ ਜਾਂ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਹੋਵੇ ਜਾਂ ਵਾਰਸ ਪੰਜਾਬ ਦੇ ਜਥੇਬੰਦੀ ਹੋਵੇ, ਇਹ ਸਾਰੇ ਜੇਕਰ ਇਹਨਾਂ ਨੇ ਮਨ ਬਣਾ ਹੀ ਲਿਆ ਕਿ ਚੋਣਾਂ ਦੇ ਵਿੱਚ ਉਤਰਨਾ, ਚੋਣਾਂ ਲੜਦੀਆਂ ਨੇ, 27 ਦੇ ਵਿੱਚ ਵੀ ਲੜਦੀਆਂ, ਉਸ ਤੋਂ ਬਾਅਦ ਵੀ ਲੜਦੀਆਂ ਨੇ, ਜਿਵੇਂ ਮਨਦੀਪ ਸਿੰਘ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ 27 ਵਾਸਤੇ ਵੀ ਤਿਆਰ ਹਾਂ। ਸੋ ਜੇ ਮਨ ਬਣਾ ਹੀ ਲਿਆ ਤੇ ਪੰਥਕ ਧਿਰ ਬਣਾ ਕੇ ਭਾਈ ਉੱਭਰੋ, ਉੱਭਰ ਕੇ ਹੀ ਤੁਹਾਡੀ ਗੱਲ ਬਣਨੀ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜੇ ਤੁਸੀਂ ਇਸ ਸਲੋਗਨ ਨੂੰ ਜਿਹੜਾ ਹੈਗਾ ਫੁੱਲ ਚੜਾਉਣੇ ਨੇ ਤਾਂ ਪੰਥਕ ਧਿਰ ਇੱਕ ਵੱਡੀ ਮਹਾਂ ਧਿਰ ਬਣਾਉਣੀ ਪਊਗੀ ਤੁਹਾਨੂੰ। ਇੱਕ ਪਾਰਟੀ ਬਣਾਓ, ਫਿਰ ਤੁਸੀਂ congress, ਭਾਜਪਾ, Akali Dal ਬਾਦਲ ਜਾਂ ਹੋਰ ਧਿਰਾਂ ਨੂੰ ਮਾਤ ਦੇ ਸਕਦੇ ਹੋ। ਅਦਰਵਾਈਜ਼ ਇਹ ਇੱਕ ਸਾਈਨ ਆ ਗਿਆ, ਇੱਕ ਬੜਾ ਇਸ਼ਾਰਾ ਜਿਹੜਾ ਹੈਗਾ ਕੁਦਰਤ ਵੱਲੋਂ ਦੇ ਦਿੱਤਾ ਗਿਆ ਕਿ ਜਿੱਦਾਂ ਤੁਸੀਂ ਖਿੰਡੇ ਹੋਏ ਹੋ, ਜਿਸ ਤਰੀਕੇ ਨਾਲ ਤੁਸੀਂ ਵੱਖੋ ਵੱਖ ਧੜਿਆਂ ਦੇ ਵਿੱਚ ਪਾਟੇ ਹੋਏ ਹੋ, ਤਾਂ Akali Dal ਬਾਦਲ ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾਂਦਾ ਭਈ ਬੇਅਦਬੀਆਂ ਵੀ ਉਹਨਾਂ ਦੇ ਸਿਰੇ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ ਵੀ ਉਹਨਾਂ ਦੇ ਸਿਰੇ, ਜਾਂ ਹੋਰ ਆਪਣੇ ਪੁਰਾਣੇ ਸਮੇਂ ਤੋਂ ਲਾ ਲਈਏ ਨਸ਼ਾ ਲਿਆਉਣਾ ਜਾਂ ਬੜਾ ਕੁਝ ਉਹਨਾਂ ਦੇ ਉੱਤੇ ਲੱਗਦਾ ਰਿਹਾ। ਸੋ ਉਹ ਧਿਰ ਅੱਜ ਵਾਪਸ ਆਉਂਦੀ ਹੋਈ ਦਿਖ ਰਹੀ ਹੈ ਤੇ ਉਹ ਸਮਾਂ ਦੂਰ ਨਹੀਂ ਹੈ ਜੇਕਰ ਇਸੇ ਤਰੀਕੇ ਨਾਲ ਪੰਥਕ ਧਿਰਾਂ ਜਿਹੜੀਆਂ ਨੇ ਉਹ ਵੱਖੋ ਵੱਖ ਰਹਿਣਗੀਆਂ ਤੇ Akali Dal ਬਾਦਲ ਜਿਹੜਾ ਹੈਗਾ, ਸ਼ਾਇਦ ਮੈਂ ਇਹ ਨਹੀਂ ਕਹਿੰਦਾ ਸਰਕਾਰ ਬਣਾ ਜਾਵੇ, ਬੇਸ਼ੱਕ ਸਰਕਾਰ ਨਾ ਵੀ ਬਣਾਵੇ, ਪਰ ਉਹ ਵਿਰੋਧੀ ਧਿਰ ਦੇ ਵਿੱਚ ਨਾ ਆ ਕੇ ਕਿਤੇ ਬਹਿ ਜਾਣ। ਸੋ ਅਸੀਂ ਤਾਂ ਨਹੀਂ ਕਹਿੰਦੇ ਵੀ ਉਹ ਬਹਿਣ ਜਾਂ ਨਾ ਬਹਿਣ, ਹੈ ਨਾ, ਸਾਡਾ ਇੱਕ ਸਰਵੇਖਣ ਹੈ, ਪਰ ਅਸੀਂ pro punjab ਗੱਲ ਹੀ ਹਮੇਸ਼ਾ ਕਰਨੀ ਹੁੰਦੀ ਹੈ ਜੋ punjab ਦੀ ਭਲਾਈ ਵਾਸਤੇ ਹੈ। punjab ਦੀ ਭਲਾਈ ਅਸਲੀ ਪੰਥਕ ਧਿਰਾਂ ਕਰ ਸਕਦੀਆਂ, ਨਾ ਕਿ ਕੋਈ ਬਾਹਰੋਂ ਆਈਆਂ ਹੋਈਆਂ ਪਾਰਟੀਆਂ, ਉਹ ਬੇਸ਼ੱਕ ਆਮ ਆਦਮੀ ਪਾਰਟੀ ਹੋਵੇ। ਸੋ ਇਹ ਇਸ ਵੇਲੇ ਦੀ ਜਿਹੜੀ ਗੱਲਬਾਤ ਆ ਆਪਾਂ ਕਹਿਣਾ ਚਾਹਾਂਗੇ ਜੇ ਸਾਡਾ ਪ੍ਰੋਗਰਾਮ ਇਹ ਪਾਰਟੀਆਂ ਦੇ ਨੁਮਾਇੰਦੇ ਸੁਣ ਰਹੇ ਹੋਣ। ਹੁਣ ਉਸ ਤੋਂ ਬਾਅਦ ਗੱਲ ਕਰ ਲਈਏ ਭਾਜਪਾ ਦੀ, congress ਦੀ।
ਤੇ ਸਾਡਾ ਜਿਹੜਾ ਇੱਕ ਆਪਾਂ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਇਹ ਗੱਲ ਜ਼ਰੂਰ ਆਪਾਂ ਕਹੀ ਸੀ ਕਿ congress ਦੂਜੇ ਨੰਬਰ ਤੇ ਰਹੇਗੀ। ਜੇ ਮਨਦੀਪ ਸਿੰਘ ਜਿੱਤ ਵੀ ਜਾਂਦੇ ਆ ਤਾਂ ਦੂਜੇ ਨੰਬਰ ਤੇ congress ਆਏਗੀ, ਕਿਉਂਕਿ congress ਦਾ ਭਵਿੱਖ ਲੱਗ ਰਿਹਾ 27 ਦੇ ਵਿੱਚ। ਜਿਵੇਂ ਲੋਕ ਨਿਰਾਸ਼ ਨੇ ਆਮ ਆਦਮੀ ਪਾਰਟੀ ਤੋਂ, Akali Dal ਬਾਦਲ ਤੋਂ, ਤੇ ਸਾਡਾ ਕਿਤੇ ਨਾ ਕਿਤੇ ਮੰਨਣਾ ਇਹ ਸੀ ਵੀ congress ਦੂਸਰੇ ਨੰਬਰ ਤੇ ਆ ਸਕਦੀ ਹੈ। ਪਰ ਇਹ 'ਚ ਹੋਇਆ ਬਿਲਕੁਲ ਉਲਟ, ਮਨਦੀਪ ਸਿੰਘ ਤੋਂ ਵੀ ਥੱਲੇ ਜਿਹੜੀ ਹੈ congress ਜਿਹੜੀ ਆ ਉਹ ਰਹੀ ਹੈ, ਹਨਾ। ਸੋ ਇਹਨਾਂ ਨੂੰ ਵੀ ਮਤਲਬ ਕਿ ਕੰਮ ਕਰਨ ਦੀ ਲੋੜ ਹੈ ਜੇ ਇਹ ਚਾਹੁੰਦੇ ਨੇ ਕਿ 27 ਦੇ ਵਿੱਚ ਵਧੀਆ ਹੋਣ। ਪਰ ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਇਹ ਵੀ ਮੰਨਦਾ ਕਿ ਰਾਜਾ ਵੜਿੰਗ ਹੋਰਾਂ ਦੇ ਬੇਤੁਕੇ ਬਿਆਨਾਂ ਨੇ ਹੀ ਮੈਨੂੰ ਲੱਗਦਾ ਵੀ ਇਹ ਇੱਥੇ ਜਿਹੜੀ ਹੈ ਇੰਨੀ ਮਤਲਬ ਕਹਿ ਲਓ ਵੀ ਪਛਾੜ ਕੇ ਜਿਹੜਾ ਰੱਖ ਦਿੱਤਾ congress ਨੂੰ, ਕਿਤੇ ਨਾ ਕਿਤੇ ਰਾਜਾ ਵੜਿੰਗ ਹੋਰਾਂ ਦੀ ਮਿਹਰਬਾਨੀ ਹੈਗੀ ਹੈ। congress ਨੂੰ ਇਹਦੇ ਉੱਤੇ ਕਿਤੇ ਦੂਜੀ ਵਾਰੀ ਸੋਚਣ ਦੀ ਲੋੜ ਹੈ ਕਿ ਰਾਜਾ ਵੜਿੰਗ ਹੋਰੀ ਪ੍ਰਧਾਨਗੀ ਸਾਂਭਣ ਦੇ ਕਾਬਲ ਵੀ ਹੈ ਨੇ ਜਾਂ ਨਹੀਂ। ਸੋ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਅਸੀਂ ਪਹਿਲਾਂ ਤੋਂ ਹੀ ਨਹੀਂ ਦੇਖਿਆ, ਹਨਾ। ਅਸੀਂ ਜਿੱਦਣ ਦੀ ਗੱਲ ਕਰਨ ਲੱਗੇ ਹਾਂ, punjab ਦੇ ਵਿੱਚ ਭਾਜਪਾ ਦਾ, ਕੱਲੀ ਭਾਜਪਾ ਦਾ ਭਵਿੱਖ ਹੈ ਹੀ ਨਹੀਂ ਹੈ। 27 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਭਾਜਪਾ ਜਿਹੜੀ ਹੈ ਉਹ ਮੈਨੂੰ ਲੱਗਦਾ ਵੀ ਪਛੜ ਜਾਣੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਤੇ ਭਾਜਪਾ ਕਦੇ ਵੀ ਨਹੀਂ ਜਿੱਤ ਸਕਦੀ, ਕਿਉਂਕਿ ਉਹਨਾਂ ਦਾ ਏਜੰਡਾ ਜਿਹੜਾ ਹੈਗਾ ਉਹ ਸਿਰਫ ਤੇ ਸਿਰਫ ਬਹੁ ਗਿਣਤੀ ਨੂੰ ਖੁਸ਼ ਕਰਨ ਵਾਲਾ। punjab ਦੇ ਉਲਟ ਜਾਂ ਖੇਤੀ ਕਾਨੂੰਨਾਂ ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਹੁਣ ਇੱਕ ਵੱਡੀ ਮਾਰ ਇਹਨਾਂ ਨੂੰ ਇਹ ਪੈ ਗਈ ਹੈ ਕਿ ਇੱਕ ਅਗਲੇ ਦਿਨ ਚੋਣਾਂ ਨੇ, ਉਸ ਤੋਂ ਇੱਕ ਦਿਨ ਪਹਿਲਾਂ 10 ਤਰੀਕ ਨੂੰ ਜਿਹੜਾ ਹੈਗਾ ਚੰਡੀਗੜ੍ਹ ਯੂਨੀਵਰਸਿਟੀ ਵਾਲਾ ਜਿਹੜਾ ਵੱਡਾ ਇਕੱਠ ਹੋ ਗਿਆ, ਜੋ ਕਿ ਕਿਤੇ ਨਾ ਕਿਤੇ ਸੈਂਟਰ ਦੇ ਖਿਲਾਫ ਸੀ, bjp ਦੇ ਖਿਲਾਫ ਸੀ। ਸੋ ਇਹਨਾਂ ਨੇ ਵੀ ਅਸੀਂ ਕਦੇ ਸੋਚਦੇ ਹੁੰਨੇ ਆ ਨਾ ਵੀ ਜਿਹੜੀਆਂ ਵੱਡੀਆਂ ਪਾਰਟੀਆਂ ਦੇਸ਼ ਸਾਂਭਣ ਵਾਲੀਆਂ, ਵੀ ਉਹਨਾਂ ਦੇ ਕੋਲ ਬਹੁਤ ਦਿਮਾਗ ਹੁੰਦੇ ਨੇ ਕੰਮ ਕਰਨ ਵਾਲੇ, ਜੋ ਸੋਚਦੇ ਨੇ ਕਿਹੜਾ ਪੈਂਤੜਾ ਕਿੱਦਾਂ ਖੇਲਣਾ। ਪਰ ਇਸ ਪੈਂਤੜੇ ਦੇ ਵਿੱਚ ਇਹਨਾਂ ਨੇ ਬਿਲਕੁਲ ਵੀ ਦਿਮਾਗ ਤੋਂ ਕੰਮ ਨਹੀਂ ਲਿਆ ਵੀ ਚੰਡੀਗੜ੍ਹ ਯੂਨੀਵਰਸਿਟੀ ਵਾਲਾ ਮਸਲਾ ਜਿਹੜਾ ਉਹ ਤੁਸੀਂ ਚੋਣਾਂ ਤੋਂ ਪਹਿਲਾਂ ਛੇੜ ਕੇ ਬਹਿ ਗਏ, ਉਹ ਵੀ ਉਹਨਾਂ ਦਿਨਾਂ ਦੇ ਵਿੱਚ 10 ਤਰੀਕ ਨੂੰ ਇਕੱਠ ਹੁੰਦਾ, 11 ਨੂੰ ਚੋਣਾਂ ਹੁੰਦੀਆਂ ਨੇ। ਸੋ ਇਹ ਵੀ ਕਿਤੇ ਨਾ ਕਿਤੇ ਮਾਰ ਜਿਹੜੀ ਹੈ ਉਹ bjp ਨੂੰ ਪਈ ਹੈ। ਵੈਸੇ ਵੀ ਜਿਹੜੀਆਂ punjab ਵਿਰੋਧੀ ਜਿਹੜੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਉਹ ਭਾਜਪਾ ਦੇ ਖਾਤੇ ਦੇ ਵਿੱਚ ਜਾਂਦੀਆਂ। ਵੱਡੀ ਗੱਲ ਜਿਹੜੀ ਆ ਖੇਤੀ ਕਾਨੂੰਨਾਂ ਦੀ ਹੈ, ਉਸ ਵੇਲੇ ਤੋਂ ਲੈ ਕੇ ਬੜਾ ਵਿਰੋਧ ਹੈਗਾ bjp ਦਾ। ਸੋ ਇਸੇ ਤਰੀਕੇ ਨਾਲ ਮੈਨੂੰ ਲੱਗਦਾ ਵੀ ਭਾਜਪਾ 27 ਦੇ ਵਿੱਚ ਵੀ ਰਹੂਗੀ। ਜੋ ਅੱਜ ਨਤੀਜੇ ਆਏ ਨੇ ਭਾਜਪਾ ਦੇ, ਉਹਦੇ ਤੋਂ ਕੋਈ ਸਾਨੂੰ ਜ਼ਿਆਦਾ ਹੈਰਾਨਗੀ ਵਾਲੀ ਗੱਲ ਨਜ਼ਰ ਨਹੀਂ ਆਉਂਦੀ, ਉਹਨਾਂ ਦਾ ਇਹੀ ਹਾਲ ਹੋਣਾ ਸੀਗਾ ਜੀ।
ਜੀ ਬਿਲਕੁਲ ਦਲਜੀਤ ਸਿੰਘ ਜੀ, ਅੱਜ ਜੋ ਚੋਣ ਨਤੀਜੇ ਆਏ ਨੇ ਉਸ ਦੇ ਨਾਲ ਕਾਫੀ ਕੁਝ ਕਲੀਅਰ ਹੋ ਚੁੱਕੇ ਹੈ ਕਿ Akali Dal ਹਜੇ ਵੀ ਖਤਮ ਨਹੀਂ ਹੋਇਆ, ਹਜੇ ਵੀ ਉਹਨਾਂ ਦੇ ਹੱਥ ਪੈਰ ਜੋ ਮਾਰੇ ਨੇ ਉਹਨਾਂ ਨਾਲ ਕਾਫੀ ਉਹਨਾਂ ਨੂੰ ਰਿਸਪੌਂਸ ਉਮੀਦ ਤੋਂ ਵੱਧ ਮਿਲ ਗਿਆ। ਤੇ ਦੂਜਾ ਇਹ ਵੀ ਪਤਾ ਲੱਗ ਗਿਆ ਕਿ ਸੋਸ਼ਲ ਮੀਡੀਆ ਤੇ ਜੋ ਕਹਿ ਲਓ ਕਿ ਸਰਵੇ ਦੇਖੇ ਜਾ ਰਹੇ ਸੀਗੇ ਉਹਨਾਂ ਤੋਂ ਉਲਟ ਹੀ ਨਤੀਜੇ ਆਏ ਨੇ। ਇਸ ਨੂੰ ਥੋੜ੍ਹਾ ਤੁਹਾਨੂੰ ਜੁੜਨ ਦੇ ਲਈ ਆਪਣੇ ਵਿਚਾਰ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।